ਚੋਰਾਂ ਨੇ ਬਰਫੀ ਚੱਕ ਲਈ ਮੇਰੀ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਲੋ ਜੀ ਦੋਸਤੋ, ਦੂਜੀ ਚਾਹ ਹੁਣ ਤੇ ਚਾਹ ਛਕਣ ਨਾਲ ਆ ਗਏ ਆ।
ਚਾਹ ਛਕਣ ਪਹੁੰਚ ਗਏ ਆ।
ਲੰਗਰ ਮਹਿਕਮਾ ਹੈ।
ਮਹਿਕਮਾ।
ਏਦਾਂ ਯਾਰ।
ਲੈ, ਏਦਾਂ ਕੱਟ ਦੂੰ, ਏਦਾਂ। ਤੇ ਲੋ ਜੀ ਦੋਸਤੋ, ਪ੍ਰਭਾਤ ਫੇਰੀ ਤੇ ਆਪਾਂ ਵੀ ਆਏ ਆ।
2 ਨੰਬਰ ਮਿਕਸਰ, 2 ਨੰਬਰ ਆ।
ਲਾਈਵ ਲੱਗਾ।
ਹੋਏ ਸਰਦਾਰ ਨਿਸ਼ਾਨ ਸਿੰਘ ਜੀ ਸੰਧੂ ਸਾਹਿਬ, ਉਹਨਾਂ ਦੇ ਪਰਿਵਾਰ ਵੱਲੋਂ 200 ਰੁਪਏ ਗੁਰੂ ਘਰ ਦੀ ਸੇਵਾ ਵਾਸਤੇ ਅਰਦਾਸ ਹੋਏ ਹਨ ਜੀ। ਜਿਨ੍ਹਾਂ ਖਜ਼ਾਨੇ ਚੋਂ ਮਾਏ, ਵਾਹਿਗੁਰੂ ਖਜ਼ਾਨੇ ਭਰਪੂਰ ਕਰੇ, ਚੜ੍ਹਦੀ ਕਲਾ ਬਖਸ਼ੇ, ਅੱਗੇ ਤੋਂ ਵੀ ਇਸੇ ਤਰ੍ਹਾਂ ਹੀ ਗੁਰੂ ਘਰ ਦੀ ਸੇਵਾ ਕਰਨ ਦਾ ਬਲ ਬਖਸ਼ੇ ਜੀ।
ਮੀਰਾ ਵੀ ਨਾਮ ਗੁਰਾਂ ਦਾ ਐਵੇਂ ਹੀ ਲੈਂਦੀ ਨਹੀਂ। ਮੀਰਾ ਵੀ ਨਾਮ ਗੁਰਾਂ ਦਾ ਐਵੇਂ ਹੀ ਲੈਂਦੀ ਨਹੀਂ।
ਚੜ੍ਹ ਜੇ ਜਦ ਨਾਮ ਖੁਮਾਰੀ, ਉਮਰਾਂ ਸਾਈ ਲੈਂਦੀ ਨਹੀਂ।
ਚੜ੍ਹ ਜੇ ਜਦ ਨਾਮ ਖੁਮਾਰੀ, ਉਮਰਾਂ ਸਾਈ ਲੈਂਦੀ ਨਹੀਂ।
ਬਾਣੀ ਦਾ ਸਤਿਕਾਰ ਕਰਦੇ ਹੋਏ ਸ਼੍ਰੀਮਾਨ ਸਤਨਾਮ ਸਿੰਘ ਜੀ ਬਿਰਦੀ ਸਾਹਿਬ, ਉਹਨਾਂ ਦੇ ਪਰਿਵਾਰ ਵੱਲੋਂ ਗੁਰੂ ਘਰ ਦੀ ਸੇਵਾ ਵਾਸਤੇ 100 ਦਮੜੇ ਅਰਦਾਸ ਹੋਏ ਹਨ ਜੀ। ਜਿਨ੍ਹਾਂ ਖਜ਼ਾਨੇ ਚੋਂ ਮਾਇਆ
ਕਾਲ ਕਰੋ, ਕਾਲ ਕਰੋ।
ਚੜ੍ਹਦੀ ਕਲਾ ਬਖਸ਼ੇ, ਅੱਗੇ ਤੋਂ ਦੀ ਸੇਵਾ ਕਰਨ ਦਾ ਬਲ ਬਖਸ਼ੇ ਜੀ।
ਛੋਟੇ ਮੋਟੇ ਪ੍ਰੋਗਰਾਮਾਂ ਲਈ
ਅੱਗੇ ਬਾਣੀ ਦਾ ਸਤਿਕਾਰ ਕਰਦੇ ਹੋਏ ਸ਼੍ਰੀਮਾਨ ਨਸੀਬ ਚੰਦ ਜੀ ਬਾਂਸਲ ਸਾਹਿਬ, ਉਹਨਾਂ ਵੱਲੋਂ 100 ਰੁਪਇਆ ਗੁਰੂ ਘਰ ਦੀ ਸੇਵਾ ਵਾਸਤੇ ਅਰਦਾਸ ਹੋਈ ਹੈ। ਜਿਨ੍ਹਾਂ ਖਜ਼ਾਨੇ ਚੋਂ ਮਾਏ, ਵਾਹਿਗੁਰੂ ਖਜ਼ਾਨੇ ਭਰਪੂਰ ਕਰੇ।
ਠੀਕ ਠਾਕ ਹੋ?
ਚੜ੍ਹਦੀ ਕਲਾ ਬਖਸ਼ੇ।
ਜੈ ਗੁਰਦੇਵ।
ਅੱਗੇ ਤੋਂ ਵੀ ਇਸੇ ਤਰ੍ਹਾਂ ਹੀ ਗੁਰੂ ਘਰ ਦੀ ਸੇਵਾ ਕਰਨ ਦਾ ਬਲ ਬਖਸ਼ੇ।
ਚੜ੍ਹ ਜੇ ਜਦ ਨਾਮ ਖੁਮਾਰੀ,
ਖਜ਼ਾਨੇ ਭਰਪੂਰ ਕਰੇ, ਚੜ੍ਹਦੀ ਕਲਾ ਬਖਸ਼ੇ, ਅੱਗੇ ਤੋਂ ਵੀ ਇਸੇ ਤਰ੍ਹਾਂ ਹੀ ਗੁਰੂ ਘਰ ਦੀ ਸੇਵਾ ਕਰਨ ਦਾ ਬਲ ਬਖਸ਼ੇ ਜੀ।
ਰਹਿੰਦੇ ਨੇ ਮਸਤ ਦੀਵਾਨੇ, ਨਾਮ ਦੀਆਂ ਚੜ੍ਹੀਆਂ ਲੋਰਾਂ।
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 ਭਗਤਾਂ ਨੇ ਰੱਬ ਵਸ ਕੀਤਾ, ਪ੍ਰੇਮ ਦੀਆਂ ਪਾ ਕੇ ਡੋਰਾਂ।
ਭਗਤਾਂ ਨੇ ਰੱਬ ਵਸ ਕੀਤਾ,
ਉਹ ਮੈਂ ਕਹੀ ਖੋਲ੍ਹਿਆ ਇਹਦੇ ਕੋਲ, ਮੈਂ ਕਹੀ ਖੋਲ੍ਹਿਆ। ਮੇਰੇ ਤੇ ਮੈਂ ਖੋਲ੍ਹਿਆ ਗਿਆ।
ਪ੍ਰੇਮ ਦੀਆਂ ਪਾ ਕੇ।
ਦੇਖ ਲਓ ਜੀ, ਹੁਣ ਤੁਹਾਨੂੰ ਕੁਝ ਕਰਨਾ ਕੇਸ ਕਰਨਾ, ਕੇਸ।
ਹਾਂਜੀ, ਮਨੀਸ਼ ਬਿਰਦੀ, ਉਹਨਾਂ ਦੇ ਪਰਿਵਾਰ ਵੱਲੋਂ ਗੁਰੂ ਘਰ ਦੀ ਸੇਵਾ ਵਾਸਤੇ 100 ਰੁਪਏ।
ਹਾਂਜੀ, ਬਾਣੀ ਦਾ ਸਤਿਕਾਰ ਕਰਦੇ ਹੋਏ ਜੋਬਨਜੋਤ ਕੌਰ ਜੀ, ਉਹਨਾਂ ਦੇ ਪਰਿਵਾਰ ਵੱਲੋਂ 200 ਰੁਪਇਆ ਗੁਰੂ
ਜੀ ਮੈਂ ਆਪਣੇ ਗੁਰਾਂ ਤੋਂ। ਬਲ ਬਲ ਜਾਵਾਂ ਜੀ, ਜੀ ਮੈਂ ਆਪਣੇ ਗੁਰਾਂ ਤੋਂ। ਬਲ ਬਲ ਜਾਵਾਂ ਜੀ, ਜੀ ਮੈਂ ਆਪਣੇ ਗੁਰਾਂ ਤੋਂ। ਬਲ ਬਲ ਜਾਵਾਂ ਜੀ, ਜੀ ਮੈਂ ਆਪਣੇ ਗੁਰਾਂ ਤੋਂ। ਬਲ ਬਲ ਜਾਵਾਂ ਜੀ, ਜੀ ਮੈਂ ਆਪਣੇ ਗੁਰਾਂ ਤੋਂ। ਬਲ ਬਲ ਜਾਉ ਰਵਈਆ ਕਾਰਣੇ ਕਾਰਨ ਕਵਨ ਅਮੋਲ। ਬਲ ਬਲ ਜਾਉ ਰਵਈਆ ਕਾਰਣੇ ਕਾਰਨ ਕਵਨ ਅਮੋਲ। ਬਲ ਬਲ ਜਾਵਾਂ ਜੀ, ਜੀ ਮੈਂ ਆਪਣੇ ਗੁਰਾਂ ਤੋਂ। ਬਲ ਬਲ ਜਾਵਾਂ ਜੀ, ਜੀ ਮੈਂ ਆਪਣੇ ਗੁਰਾਂ ਤੋਂ। ਬਲ ਬਲ ਜਾਵਾਂ ਜੀ, ਜੀ ਮੈਂ ਆਪਣੇ ਗੁਰਾਂ ਤੋਂ। ਬਲ ਬਲ ਜਾਵਾਂ ਜੀ, ਜੀ ਮੈਂ ਆਪਣੇ ਗੁਰਾਂ ਤੋਂ। ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਵੋ ਚਿਰ ਭਇਓ ਦਰਸ਼ਨ ਦੇਖੈ। ਕਹਿ ਰਵਿਦਾਸ ਆਸ ਲਗ ਜੀਵੋ ਚਿਰ ਭਇਓ ਦਰਸ਼ਨ ਦੇਖੈ। ਕਹਿ ਰਵਿਦਾਸ ਆਸ ਲਗ ਜੀਵੋ ਚਿਰ ਭਇਓ ਦਰਸ਼ਨ ਦੇਖੈ। ਕਹਿ ਰਵਿਦਾਸ ਆਸ ਲਗ ਜੀਵੋ ਚਿਰ ਭਇਓ ਦਰਸ਼ਨ ਦੇਖੈ। ਚਿਰ ਭਇਓ ਦਰਸ਼ਨ ਦੇਖੈ ਜੀ, ਦਰਸ਼ਨ ਦੇਖੈ ਜੀ। ਚਿਰ ਭਇਓ ਦਰਸ਼ਨ ਦੇਖੈ ਜੀ, ਦਰਸ਼ਨ ਦੇਖੈ ਜੀ। ਚਿਰ ਭਇਓ ਦਰਸ਼ਨ ਦੇਖੈ ਜੀ, ਜੀ ਮੈਂ ਆਪਣੇ ਗੁਰਾਂ ਤੋਂ। ਬਲ ਬਲ ਜਾਵਾਂ ਜੀ, ਜੀ ਮੈਂ ਆਪਣੇ ਗੁਰਾਂ ਤੋਂ। ਬਲ ਬਲ ਜਾਵਾਂ ਜੀ, ਜੀ ਮੈਂ ਆਪਣੇ ਗੁਰਾਂ ਤੋਂ। ਬਲ ਬਲ ਜਾਵਾਂ ਜੀ, ਜੀ ਮੈਂ ਆਪਣੇ ਗੁਰਾਂ ਤੋਂ। ਬਲ ਬਲ ਜਾਵਾਂ ਜੀ, ਜੀ ਮੈਂ ਆਪਣੇ ਗੁਰਾਂ ਤੋਂ। ਬਲ ਬਲ ਜਾਵਾਂ ਜੀ,
ਜੀ ਮੈਂ ਆਪਣੇ ਗੁਰਾਂ ਤੋਂ ਵਲ ਵਲ ਜਾਵਾਂ ਜੀ, ਜੀ ਮੈਂ ਆਪਣੇ ਗੁਰਾਂ ਤੋਂ।
ਵਾਹਿਗੁਰੂ।
ਜੋ ਬੋਲੇ ਸੋ ਨਿਰਭੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਜੋ ਬੋਲੇ
ਝੋਨੇ ਦੀ ਟਰਾਲੀ ਸਿੱਟ ਗੰਡੀ ਤੇ ਸਵੇਰੇ।
ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਮੋਹਿ ਨਾ ਵਿਸਾਰੋ ਜੀ, ਮੈਂ ਜਨ ਤੇਰਾ, ਮੈਂ ਜਨ ਤੇਰਾ।
ਲੋ ਗਾਇਸ,
ਮੋਹਿ ਨਾ ਵਿਸਾਰੋ ਜੀ, ਮੈਂ ਜਨ ਤੇਰਾ, ਮੈਂ ਜਨ ਤੇਰਾ।
ਨੇਪਾਲੀ ਨੇਪਾਲੀ
ਮੋਹਿ ਨਾ ਵਿਸਾਰੋ ਜੀ, ਮੈਂ ਜਨ ਤੇਰਾ, ਮੈਂ ਜਨ ਤੇਰਾ।
ਢੋਲੀ ਕੰਨ ਢੋਲੀ।
ਮੋਹਿ ਨਾ ਵਿਸਾਰੋ ਜੀ, ਮੈਂ ਜਨ ਤੇਰਾ, ਮੈਂ ਜਨ ਤੇਰਾ। ਮੋਹਿ ਨਾ ਵਿਸਾਰੋ ਜੀ, ਮੈਂ ਜਨ ਤੇਰਾ, ਮੈਂ ਜਨ ਤੇਰਾ।
2 ਮਿੰਟ ਚੜ ਜਾ, ਬਲੌਗ ਬਣ ਗਿਆ। ਉਹ ਬੰਦੇ ਚਲ ਗਏ, ਰੋਜ਼ ਚਲ ਗਿਆ ਲੋ ਗਾਇਸ।
ਹਾਂਜੀ, ਬਾਣੀ ਦਾ ਸਤਿਕਾਰ ਕਰਦੇ ਹੋਏ ਸ਼੍ਰੀਮਾਨ ਵਿਜੇ ਕੁਮਾਰ ਜੀ ਪਾਸਵਾਨ ਸਾਹਿਬ, ਉਹਨਾਂ ਵੱਲੋਂ 100 ਰੁਪਇਆ ਗੁਰੂ ਘਰ ਦੀ ਸੇਵਾ ਵਾਸਤੇ ਅਰਦਾਸ ਹੋਏ ਹਨ ਜੀ। ਜਿਨ੍ਹਾਂ ਖਜ਼ਾਨੇ ਚੋਂ ਮਾਏ ਵਾਹਿਗੁਰੂ ਖਜ਼ਾਨੇ ਭਰਪੂਰ ਕਰੇ, ਚੜ੍ਹਦੀ ਕਲਾ ਬਖਸ਼ੇ, ਅੱਗੇ ਤੋਂ ਵੀ ਇਸੇ ਤਰ੍ਹਾਂ ਹੀ ਗੁਰੂ ਘਰ ਦੀ ਸੇਵਾ ਕਰਨਾ ਬਲ ਬਖਸ਼ੇ।
ਆਮੇ ਲਾਣੀ ਹੁਣ। This is Pamma, Pamma ਭਾਜੀ।
ਮਿੱਟੀ ਵਿੱਚ ਮਿਲ ਜਾਣਾ ਏ। ਮੈਂ ਮਿੱਟੀ ਵਿੱਚ ਮਿਲ ਜਾਣਾ ਏ, ਮਿੱਟੀ ਵਿੱਚ ਮਿਲ ਜਾਣਾ ਏ। ਮੈਨੂੰ ਬਖਸ਼ੀ ਚਰਨੀ ਧੂੜ, ਮੈਨੂੰ ਬਖਸ਼ੀ ਚਰਨੀ ਧੂੜ। ਧੂਲ ਜਗ ਤੇ ਵਿਰਲੇ ਵਿਰਲੇ, ਵਪਾਰੀ।
ਹਾਂਜੀ, ਬਾਣੀ ਦਾ ਸਤਿਕਾਰ ਕਰਦੇ ਹੋਏ ਰਵਿੰਦਰ ਸਿੰਘ ਅਤੇ ਧਰਮਪਾਲ ਜੀ, ਉਹਨਾਂ ਦੇ ਪਰਿਵਾਰ ਵੱਲੋਂ ਬੇਅੰਤ ਮਾਇਆ ਅਰਦਾਸ ਹੋਈ ਹੈ ਜੀ। ਜਿਨ੍ਹਾਂ ਖਜ਼ਾਨੇ ਚੋਂ ਮਾਏ ਵਾਹਿਗੁਰੂ ਖਜ਼ਾਨੇ ਭਰਪੂਰ ਕਰੇ, ਚੜ੍ਹਦੀ ਕਲਾ ਬਖਸ਼ੇ, ਅੱਗੇ ਤੋਂ ਵੀ ਇਸੇ ਤਰ੍ਹਾਂ ਹੀ ਗੁਰੂ ਘਰ ਦੀ ਸੇਵਾ ਕਰਨ ਦਾ ਬਲ ਬਖਸ਼ੇ ਜੀ।
ਹੋ ਰਹੀ ਆ ਜੀ ਤੇਰੀ ਜੈ ਜੈਕਾਰ, ਹੋ ਰਹੀ ਆ ਜੀ ਤੇਰੀ ਜੈ ਜੈਕਾਰ।
ਸੰਤਾਂ ਕੇ ਕਾਰਜ ਆਪ ਖਲੋਇਆ,
ਸੰਤਾਂ ਕੇ ਕਾਰਜ ਆਪ ਖਲੋਇਆ, ਸੰਤਾਂ ਕੇ ਕਾਰਜ ਆਪ ਖਲੋਇਆ, ਸੰਤਾਂ ਕੇ ਕਾਰਜ ਆਪ ਖਲੋਇਆ।
ਹੋ ਰਹੀ ਆ ਜੀ ਤੇਰੀ ਜੈ ਜੈਕਾਰ। ਸੰਤਾਂ ਕੇ ਕਾਰਜ ਆਪ ਖਲੋਇਆ, ਸੰਤਾਂ ਕੇ ਕਾਰਜ ਆਪ ਖਲੋਇਆ, ਸੰਤਾਂ ਕੇ ਕਾਰਜ ਆਪ ਖਲੋਇਆ।
ਹਰ ਕੰਮ ਕਰਾਵਣ ਆਇਆ ਰਾਮ ਜੀ ਮੇਰੀ।